ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਏ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੜਕੇ ਦੀ ਸਵੇਰ, ਸਵੇਰ ਦਾ ਅੰਮ੍ਰਿਤ ਵੇਲੇ ਦਾ ਟਾਈਮ ਜਿਹੜਾ ਸਾਰਿਆਂ ਨੂੰ ਖੁਸ਼ੀਆਂ ਭਰਿਆ ਦਿਨ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਅਰਬੀ ਦੀ ਸਬਜ਼ੀ ਨਵੇਂ ਜਿਹੇ ਤਰੀਕੇ ਨਾਲ, because fry ਕਰਕੇ ਬਣਾਵਾਂਗੇ ਆਪਾਂ। ਤੇ ਇੱਧਰ ਆਪਾਂ ਨੇ ਤੇਲ ਲੈ ਲਿਆ ਸੀਗਾ, ਗਰਮ ਕਰ ਲਿਆ ਸੀ ਚੰਗੀ ਤਰ੍ਹਾਂ, ਤੇ ਵਿੱਚ ਆਪਾਂ ਨੇ ਥੋੜ੍ਹੀ ਜਿਹੀ ਹਿੰਗ ਤੇ ਜੀਰਾ, ਇਹਦਾ ਹੀ ਤੜਕਾ ਲਾਵਾਂਗੇ। ਤੇ ਇੱਧਰ ਆਪਾਂ ਨੇ ਅਰਬੀ ਨਾ ਪਹਿਲਾਂ ਛਿੱਲ ਕੇ, ਧੋ ਕੇ ਚੰਗੀ ਤਰ੍ਹਾਂ ਤੇ ਕੱਟ ਕੇ, ਤੇ ਇਹਨੂੰ ਮੈਂ ਨਾ ਲੱਸੀ ਦੇ ਵਿੱਚ ਭਿਉਂਤਾ ਸੀਗਾ ਨਮਕ ਪਾ ਕੇ ਥੋੜ੍ਹਾ ਟਾਈਮ, 1 ਘੰਟੇ ਵਾਸਤੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬਣਾਵਾਂਗੇ ਜਿਵੇਂ ਕਿ ਆਪਾਂ ਪਹਿਲਾਂ ਫਰਾਈ ਕਰਦੇ ਹਾਂ, ਫਿਰ ਆਪਾਂ ਦੁਬਾਰਾ ਤੜਕਾ ਲਾਉਂਦੇ, ਨਹੀਂ, ਆਪਾਂ ਸਾਰਾ ਕੁਛ ਟੂਗੇਦਰ ਕਰਾਂਗੇ, ਵੀ ਸਾਰਾ ਕੁਛ ਇਕੱਠਾ ਹੀ ਕਰਾਂਗੇ, ਕਿਉਂਕਿ ਇਸ ਤਰ੍ਹਾਂ ਹੀ ਫਿਰ ਫਰਾਈ ਕਰਾਂਗੇ, ਫਿਰ ਤੇਲ ਜ਼ਿਆਦਾ ਵੇਸਟ ਕਰਾਂਗੇ, ਨਾਲੇ ਤੇਲ ਜ਼ਿਆਦਾ ਲੱਗੂਗਾ ਇਹਨੂੰ, ਹੈ ਨਾ। ਤੇ ਇੱਧਰ ਆਪਾਂ ਨੇ ਅਰਬੀ ਨਾ ਇਹ ਢੱਕ ਦਿੱਤੀ ਹੈਗੀ। ਤੇ ਹੁਣ ਦੇਖੋ ਤੁਸੀਂ, ਇਹ ਸਟੀਮ ਦੇ ਨਾਲ, ਆਪਣੀ ਸਟੀਮ ਦੇ ਨਾਲ ਹੀ ਇਹ ਸੌਫਟ ਹੋਊਗੀ। ਕੋਈ ਆਪਾਂ ਪਾਣੀ ਨਹੀਂ ਪਾਇਆ, ਕੋਈ ਆਪਾਂ ਨੇ ਨਮਕ ਨਹੀਂ ਪਾਇਆ। ਅਗਰ ਤੁਸੀਂ ਮੇਰੀ ਵੀਡੀਓ ਤੇ ਨਵੇਂ ਆਏ ਹੋ, ਚੈਨਲ ਤੇ ਨਵੇਂ ਆਏ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਲਾਈਕ ਕਰਦੇ ਆ, ਸ਼ੇਅਰ ਕਰਦੇ ਹੈਗੇ ਤੇ ਵੀਡੀਓ ਫੁੱਲ ਵਾਚ ਕਰਦੇ ਆ। ਸਾਰੀਆਂ ਭੈਣਾਂ ਦਾ ਤੇ ਭਰਾਵਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਧਰ ਆਪਾਂ ਥੋੜ੍ਹੀ ਜਿਹੀ ਵਿੱਚ ਸਪੇਸ ਬਣਾ ਕੇ ਨਾ, ਜਗ੍ਹਾ ਬਣਾ ਕੇ, ਤੇ ਇੱਧਰ ਆਪਾਂ ਨੇ ਪਿਆਜ਼ ਪਾ ਦਿੱਤੇ। ਤੇ ਪਿਆਜ਼ ਵੀ ਆਪਾਂ ਮਿਕਸ ਨਹੀਂ ਕਰਨੇਗੇ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਇੱਧਰ ਨਾਲ ਹੀ ਟਮਾਟਰ ਪਾ ਦਾਂਗੇ, ਨਾਲ ਹੀ ਹਰੀ ਮਿਰਚ ਚੌਪ ਕਰਕੇ, ਚੌਪ ਕੀਤੀ ਹੋਈ ਜਿਹੜੀ, ਉਹ ਪਾ ਦਿਆਂਗੇ। ਤੇ ਦੇਖੋ ਤੁਸੀਂ, ਇਸ ਤਰ੍ਹਾਂ ਸਬਜ਼ੀ ਬਣਾਉਣ ਦਾ ਜਿਹੜਾ ਤਰੀਕਾ ਹੈ, ਨਾ ਤਾਂ ਭਾਂਡੇ ਜ਼ਿਆਦਾ ਵੀ ਉਹ ਖਰਾਬ ਹੋਣ, ਨਾ ਤੇਲ ਜ਼ਿਆਦਾ ਵੇਸਟ ਹੋਵੇ, ਤੇਲ ਨਹੀਂ ਜ਼ਿਆਦਾ ਲੱਗੂਗਾ, ਠੀਕ ਹੈ। ਤੇ ਇਹਨੂੰ ਆਪਾਂ ਫਿਰ ਢੱਕ ਦਾਂਗੇ। ਆਪਾਂ ਕੋਈ ਮਸਾਲਾ ਨਹੀਂ ਇਹਦੇ ਵਿੱਚ ਐਡ ਕੀਤਾ, ਕੋਈ ਨਮਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਹੁਣ ਆਪਾਂ ਇੱਧਰ ਦੇਖੋ ਤੁਸੀਂ, ਪਿਆਜ਼ਾਂ ਦਾ ਰੰਗ ਬਹੁਤ ਸੋਹਣਾ ਚੇਂਜ ਹੋ ਗਿਆ, ਅਰਬੀ ਦਾ ਰੰਗ ਵੀ ਚੇਂਜ ਹੋ ਗਿਆ। ਤੇ ਇੱਕ ਆਪਾਂ ਹੁਣ ਸਾਰਿਆਂ ਤੋਂ ਲਾਸਟ ਤੇ ਇੱਕ ਚੀਜ਼ ਪਾਵਾਂਗੇ, ਉਹ ਜਿਹੜੀ ਆ ਉਹ ਚੀਜ਼ ਦੇ ਨਾਲ ਅਰਬੀ ਨਾ ਤਾਂ ਸ਼ਾਵਰ ਵੀ ਉਹ ਨਹੀਂ ਹੁੰਦੀ, ਜਿਵੇਂ ਕਹਿ ਦਿੰਦੇ ਕਈ ਲੋਕੀ ਸੰਘ ਨੂੰ ਵੱਢਦੀ ਆ, ਇਹ ਹੁੰਦਾ ਉਹ ਹੁੰਦਾ, ਕਈ ਖਾਂਦੇ ਨਹੀਂ ਹੈ ਨਾ ਅਰਬੀ, ਵੀ ਕਹਿੰਦੇ ਉਹ ਸਵਾਦ ਨਹੀਂ ਬਣਦੀ। ਉਹਦੇ ਨਾਲ ਬਹੁਤ ਹੀ ਸਵਾਦ ਬਣਦੀ ਆ, ਬਹੁਤ ਟੇਸਟੀ ਬਣਦੀ ਹੈ। ਤੇ ਇਕੱਲਾ ਇਕੱਲਾ ਹੀ ਪੀਸ ਹੋਊਗਾ, ਨਾ ਹੀ ਉਹ ਹੋਊਗੀ ਜੁੜੂਗੀ, ਨਾ ਹੀ ਉਹ ਵੀ ਉਹ ਬਣੂਗੀ। ਕਈ ਕਹਿ ਦਿੰਦੇ ਬਾਹਲੀ ਮਿਕਸ ਹੋਊਗੀ। ਇਹ ਹੈਗਾ ਮੈਂ ਇੱਕ ਨਿੰਬੂ ਦਾ ਰਸ ਲਿਆ ਸੀਗਾ, ਠੀਕ ਆ।
ਇਹਦੇ ਨਾਲ ਇਹਦਾ ਸ਼ਾਵਰਪਣ ਜਿਹਾ ਜਿਹੜਾ ਹੁੰਦਾ, ਜਿਵੇਂ ਕਹਿ ਦਿੰਦੇ ਸੰਘ ਨੂੰ ਵੱਢਦੀ ਹੈ ਵੀ ਉਹ ਹੁੰਦੀ ਆ, ਖਰਬਰੀ ਹੁੰਦੀ ਆ, ਉਹ ਇਹਦਾ ਖਤਮ ਹੋ ਜੂ। ਇਹ ਆਪਾਂ ਫਿਰ ਢੱਕ ਦਿੱਤਾ ਹੁਣ ਇਹਨੂੰ। ਤੇ ਹੁਣ ਦੇਖੋ ਤੁਸੀਂ, ਇਹਦਾ ਕਲਰ ਵੀ ਚੇਂਜ ਹੋ ਗਿਆ, ਬਹੁਤ ਸੋਹਣਾ ਤੇ ਬਹੁਤ ਵਧੀਆ ਉਹ ਹੋ ਗਈ ਹੈਗੀ। ਪਿਆਜ਼ਾਂ ਦਾ ਕਲਰ, ਟਮਾਟਰ ਵੀ ਸੌਫਟ ਹੋ ਗਏ, ਅਰਬੀ ਵੀ ਬਹੁਤ ਵਧੀਆ ਸੌਫਟ ਹੋ ਗਈ। ਕਿਉਂਕਿ ਜੇ ਆਪਾਂ ਪਹਿਲਾਂ ਫਰਾਈ ਕਰਦੇ ਹਾਂ, ਪਹਿਲਾਂ ਆਪਾਂ ਫਰਾਈ ਕਰਦੇ ਹਾਂ, ਫਿਰ ਆਪਾਂ ਇਹਦਾ ਮਸਾਲਾ ਭੁੰਨਦੇ ਹਾਂ, ਫਿਰ ਆਪਾਂ ਇਹਨੂੰ ਤੜਕਾ ਲਾਉਂਦੇ ਹਾਂ। ਤੇ ਬੈਟਰ ਹੈ ਕਿ ਆਪਾਂ ਜੇ ਇੰਝ ਹੀ ਇਸ ਤਰੀਕੇ ਨਾਲ ਬਣਾਈਏ, ਨਾਲੇ ਆਪਣਾ ਟਾਈਮ ਵੇਸਟ ਹੋਣ ਤੋਂ ਬਚ ਜੂ, ਤੇਲ ਵੇਸਟ ਹੋਣ ਤੋਂ ਬਚ ਜੂ ਜਾਂ ਘਿਓ ਕੁਛ ਵੀ ਤੁਸੀਂ ਯੂਜ਼ ਕਰਦੇ ਆ ਤਾਂ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲੇ ਆਪਾਂ ਆਪਣੇ ਸਵਾਦ ਅਨੁਸਾਰ ਪਾਉਣੇ ਆ, ਕਿਸੇ ਦਾ ਟੇਸਟ ਕਿਹੋ ਜਿਹਾ ਹੁੰਦਾ, ਕਿਸੇ ਦਾ ਜ਼ਿਆਦਾ, ਕਿਸੇ ਦਾ ਵੱਧ ਘੱਟ, ਕੁਛ ਵੀ ਹੁੰਦਾ। ਤੇ ਆਪਾਂ ਇੱਧਰ ਆਪਦੀ ਲੋੜ ਅਨੁਸਾਰ ਪਾਵਾਂਗੇ। ਇਹਦੇ ਵਿੱਚ ਮੈਂ ਹਲਦੀ ਪਾਤੀ ਤੇ ਨਮਕ ਪਾਤਾ, ਨਮਕ ਮੈਂ ਹਿਸਾਬ ਜਿਹੇ ਦਾ ਹੀ ਪਾਇਆ ਗਾ, ਤੇ ਮਸਾਲਾ ਪਾਤਾ ਸੀਗਾ, ਠੀਕ ਹੈ। ਤੇ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ, ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਈ ਸੀਗੀ, ਠੀਕ ਹੈ। ਤੇ ਇਹ ਆਪਾਂ ਆਪਣੇ ਹਿਸਾਬ ਨਾਲ ਬਣਾਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ। ਜਸਟ ਮੈਂ ਇਹ ਦੱਸਦੀ ਕਿ ਕਿਉਂਕਿ ਆਪਾਂ ਨੇ ਜੇ ਆਪਦੇ ਸਮੇਂ ਦੀ ਬਚਤ ਕਰਨੀ ਹੈ, ਤੇਲ ਦੀ ਬਚਤ ਕਰਨੀ ਆ, ਗੈਸ ਦੀ ਬਚਤ ਕਰਨੀ ਆ, ਹੈ ਨਾ, ਤੇ ਤੁਸੀਂ ਇਸ ਤਰੀਕੇ ਨਾਲ ਫਰਾਈ ਸਬਜ਼ੀ ਬਣਾਓ। ਕੋਈ ਵੀ ਸਬਜ਼ੀ ਬਣਾਉਣੀ, ਇਸ ਤਰੀਕੇ ਨਾਲ ਬਣਾਓ ਫਰਾਈ ਸਬਜ਼ੀ, ਠੀਕ ਹੈ। ਤੇ ਚਾਰ ਚੀਜ਼ਾਂ ਦੀ ਬਚਤ ਹੋਊਗੀ, ਟਾਈਮ ਦੀ ਬਚਤ ਹੋਊ, ਤੇਲ ਦੀ ਬਚਤ ਹੋਊ, ਗੈਸ ਦੀ ਬਚਤ ਹੋਊ, ਭਾਂਡੇ ਘੱਟ ਲਿਬੜਨਗੇ, ਠੀਕ ਆ। ਵੀਡੀਓ ਫੁੱਲ ਵਾਚ ਕਰਿਆ ਕਰੋ, ਵੀਡੀਓ ਦੇ ਵਿੱਚੋਂ ਕੁਛ ਨਾ ਕੁਛ ਆਪਾਂ ਨੂੰ ਮਿਲ ਜਾਂਦਾ ਹੈ, ਠੀਕ ਆ। ਆਪਾਂ ਹੁਣ ਫੇਰ ਇਹਨੂੰ ਕਵਰ ਕਰ ਦੇਵਾਂਗੇ ਤੇ ਇਹਦਾ ਕਲਰ ਦੇਖੋ ਤੁਸੀਂ ਕਿੰਨਾ ਜ਼ਿਆਦਾ। ਅਗਰ ਜੇ ਜ਼ਿਆਦਾ ਓਇਲੀ ਬਣਾਉਣੀ ਆ, ਜ਼ਿਆਦਾ ਮਸਾਲੇ ਪਾਉਣੇ ਆ, ਤੇ ਫਿਰ ਨਾਲੇ ਤਾਂ ਮਸਾਲੇ ਆਪਣੀ ਸਿਹਤ ਨੂੰ ਖਰਾਬ ਕਰਦੇ। ਇੱਧਰ ਮੈਂ ਥੋੜ੍ਹਾ ਜਿਹਾ ਉਹ ਪਾਇਆ ਸੀ ਗਰਮ ਮਸਾਲਾ। ਮਸਾਲੇ ਨਾਲੇ ਤਾਂ ਆਪਣੀ ਸਿਹਤ ਖਰਾਬ ਕਰਦੇ ਆ, ਤੇਲ ਆਪਾਂ ਨੂੰ ਬੀਪੀ, ਬਲੱਡ ਪ੍ਰੈਸ਼ਰ ਦੀਆਂ ਪ੍ਰੋਬਲਮਾਂ ਦਿੰਦਾ, ਹੈ ਨਾ, ਕਿਸੇ ਤਰ੍ਹਾਂ ਵੀ ਲਾ ਲਓ। ਤੇ ਇੱਧਰ ਥੋੜ੍ਹੀ ਜਿਹੀ ਮੇਥੀ ਮਸਲ ਕੇ ਪਾਤੀ ਸੀਗੀ ਮੈਂ। ਤੇ ਇਹ ਵੀਡੀਓ ਜਿਹੜੀ ਹੈਗੀ ਬਹੁਤ ਕੰਮ ਦੀ ਹੈਗੀ, ਤੇ ਪੂਰੀ ਵੀਡੀਓ ਵੇਖਿਆ ਕਰੋ, ਵੀਡੀਓ ਦੇ ਵਿੱਚੋਂ ਆਪਾਂ ਨੂੰ ਕੁਛ ਨਾ ਕੁਛ ਮਿਲ ਜਾਂਦਾ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਮੇਰੀ ਸਬਜ਼ੀ ਵੀ ਇੱਧਰ ਰੈਡੀ ਹੋ ਗਈ, ਆਪਾਂ ਥੋੜ੍ਹਾ ਜਿਹਾ ਟਾਈਮ ਹੋਰ ਇਹਨੂੰ ਪਕਾ ਲਾਂਗੇ। ਬਹੁਤ ਸੌਫਟ ਬਣੀ ਆ। ਤੇ ਦੇਖੋ ਤੁਸੀਂ, ਕੱਲੀ ਕੱਲੀ ਆ, ਜੁੜੀ ਨਹੀਂ ਗੀ, ਜਿਵੇਂ ਆਲੂ ਜੁੜ ਜੇ ਜਾਂਦੇ ਆ, ਹੈ ਨਾ। ਤੇ ਇਹ ਬਹੁਤ ਵਧੀਆ ਬਣਦੀ ਹੈ। ਤੇ ਜੇ ਆਪਾਂ ਜ਼ਿਆਦਾ ਫਰਾਈ ਕਰਕੇ ਬਣਾਵਾਂਗੇ ਤੇ ਫਿਰ ਤਾਂ ਉਹ ਤੁਹਾਨੂੰ ਪਤਾ ਹੀ ਆ, ਹੈ ਨਾ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਲਓ ਜੀ, ਤੇ ਅੱਜ ਆਪਾਂ 12, 12:30 ਕਰੀਬ ਫੇਰ ਆਪਾਂ ਉਹ ਹੋਵਾਂਗੇ, ਲਾਈਵ ਹੋਵਾਂਗੇ। ਤੇ ਨਾ ਹੀ ਇਹ ਥੱਲੇ ਦੇਖ ਲਓ ਤੁਸੀਂ, ਕੜਾਹੀ ਜਮਾਂ ਸਾਫ਼ ਪਈ ਹੈ, ਜਮਾਂ ਨਹੀਂ ਮਸਾਲਾ ਜੁੜਿਆ ਗਾ। ਤੇ ਤਦ ਤੱਕ ਲਈ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੀ ਤੰਦਰੁਸਤੀਆਂ ਬਖਸ਼ੇ, ਸਦਾ ਖੁਸ਼ੀਆਂ ਬਖਸ਼ੇ। ਚਲੋ ਜੀ।